ਬੀਤੀ ਰਾਤ ਪਟਿਆਲਾ ਦੇ ਵਿੱਚ ਡੀਅਰ ਪਾਰਕ ਦੇ ਨੇੜੇ ਇੱਕ ਹਾਦਸਾ ਵਾਪਰ ਜਾਂਦਾ ਹੈ। ਦਰਅਸਲ ਤੇਜ਼ ਰਫ਼ਤਾਰ ਕਰੇਟਾ ਗੱਡੀ ਐਕਟਿਵਾ ਦੇ ਵਿੱਚ ਟੱਕਰ ਮਾਰ ਦਿੰਦੀ ਹੈ। ਐਕਟਿਵਾ ਸਵਾਰ ਇੱਕ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਅਤੇ ਦੂਜਾ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਤੁਰੰਤ ਲੋਕਾਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਸੀਗਾ ਕਿ ਗੱਡੀ ਦੀ ਸਪੀਡ ਇੱਕ ਸੌ ਚਾਲੀ ਤੋਂ ਵੀ ਵੱਧ ਸੀ ਅਤੇ ਬੇਕਾਬੂ ਗੱਡੀ ਨੇ ਐਕਟਿਵਾ ਦੇ ਰਿਪੀਟ ਅਤੇ ਬੇਕਾਬੂ ਗੱਡੀ ਨੇ ਐਕਟਿਵਾ ਸਵਾਰ ਜਾਂਦੇ ਲੜਕਾ ਲੜਕੀ ਦੇ ਵਿੱਚ ਆਪਣੀ ਗੱਡੀ ਅਤੇ ਉਸ ਲੜਕੀ। ਮੌਕੇ ਤੇ ਪਹੁੰਚੀ ਪੁਲਿਸ ਨੇ ਵੀ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਪੁਲਿਸ ਪਹੁੰਚੀ ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ।
ਹੋਇਆ ਪਿਆ, ਲੋਕੀ ਸਾਰੇ ਇਕੱਠੇ ਹੋਏ ਪਏ। ਜਦੋਂ ਮੈਂ ਦੇਖਿਆ ਤਾਂ ਕੁੜੀ ਦੀ ਮੌਕੇ ਤੇ ਮੌਤ ਹੋ ਗਈ ਸੀਗੀ।
ਹੂੰ।
ਹਾਂਜੀ, ਕੁੜੀ ਦਾ ਕੁਛ ਨਹੀਂ, ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹਦੀ ਮੈਂ ਫੋਟੋ ਖਿੱਚ ਲਈ, ਉਹ ਚੰਡੀਗੜ੍ਹ ਦੀ ਜਿਹੜਾ ਜਿਹੜਾ ਲਾਇਸੈਂਸ ਚੰਡੀਗੜ੍ਹ ਦਾ ਬਣਿਆ ਦਿਖਾ ਰਿਹਾ।
ਕੁੜੀ ਕੌਣ ਸੀਗੀ, ਕੁਝ ਹੈ ਪਹਿਚਾਣ ਜੀ? ਉਮਰ ਕਿੰਨੀ ਕੁ ਲੱਗਦੀ ਹੈ ਵੀਰੇ ਇਹਦੀ?
ਉਮਰ ਹੋਏਗੀ ਜੀ ਚੌਵੀ ਪੱਚੀ ਪੱਚੀ ਕੁ ਸਾਲ ਦੀ ਹੋਏਗੀ ਕੁੜੀ।
ਇਹ ਕਨਫਰਮ ਨਹੀਂ ਹੋਇਆ ਕਿੱਥੇ ਦੀ ਹੈ?
ਨਹੀਂ, ਇਹ ਨਹੀਂ ਕਨਫਰਮ ਹੋਇਆ। ਇੱਕ ਬੰਦੇ ਨਾਲ ਹੋਰ ਐਕਸੀਡੈਂਟ ਹੋਇਆ, ਉਹ ਜਿਹੜਾ ਇਹ ਨਾਲ ਹੀ ਸਾਡੇ ਏਰੀਆ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਜਿਹੜਾ ਅਹ, ਰਕੇਸ਼ ਹੈਗਾ, ਰਕੇਸ਼ ਦਾ ਬ੍ਰਦਰ ਹੈ ਉਹ, ਉਹ ਵੀ ਕਹਿੰਦੇ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਇਹ ਭਾਜੀ ਸਾਰਾ ਇਕੱਠਾ ਹੀ ਐਕਸੀਡੈਂਟ ਹੋਇਆ, ਤਿੰਨ ਇੱਕ ਕਾਰ ਤੇ?
ਇਕੱਠੇ ਹੀ ਹੋਇਆ ਸੀ ਇਕੱਠਾ।
ਹੂੰ।
ਜਿਹੜੀ ਗੱਡੀ ਦੀ ਸਪੀਡ ਕਾਫੀ ਸੀਗੀ ਜੀ, ਮੇਰੇ ਖਿਆਲ ਤੇ ਨਾ ਨਾ ਕਰਦੇ ਇੱਕ ਸੌ ਤੀਹ ਚਾਲੀ ਦੀ ਸਪੀਡ ਹੋਣੀ ਜਿਹੜੀ ਐਕਟਿਵਾ ਦਾ, ਉਹ ਜਿਹੜੀ ਕਰੇਟਾ ਗੱਡੀ ਦਾ ਐਕਸੀਡੈਂਟ ਹੋਇਆ।
ਅੱਛਾ। ਹੂੰ।
ਤੇ ਉਹਨੇ ਲਿਆ ਕੇ ਪਹਿਲਾਂ ਸਿੱਧਾ ਕੁੜੀ 'ਚ ਮਾਰੀ, ਕੁੜੀ ਤੋਂ ਨਾਲ ਹੀ ਗੱਡੀ ਬ- ਉਹ ਅਨਬੈਲੈਂਸ ਹੋ ਕੇ ਨਾਲ ਹੀ ਦੂਜੀ ਸਕੂਟਰੀ 'ਚ ਲੱਗੀ। ਦੋਨੋਂ ਬੰਦੇ ਮਤਲਬ ਕਿ ਐਂਡ ਮੌਕੇ ਤੇ, ਇੱਕ ਦਾ ਤਾਂ ਘਰ ਚਲੋ ਨਾਲ ਸੀਗਾ, ਉਹਨੂੰ ਫਟਾਫਟ ਨਾਲ ਲੈ ਗਏ। ਜਦੋਂ ਕੁੜੀ ਨੂੰ ਦੇਖਿਆ ਉਹ ਮਰੀ ਪਾਈ ਗਈ।
ਅ, ਜਿਹੜਾ ਤੁਸੀਂ ਜ਼ਖਮੀ ਦੱਸ ਰਹੇ ਹੋ, ਉਹ ਉਰੇ ਨੇੜੇ ਦੇ ਰਹਿਣ ਵਾਲੇ ਨੇ?
ਹਾਂਜੀ ਹਾਂਜੀ, ਉਹਦੇ ਨੇੜੇ ਦੇ ਹੀ ਰਹਿਣ ਵਾਲੇ ਆ, ਸਾਡੇ ਅਮ, ਅਹ, ਸਾਡੇ ਏਰੀਆ ਦੇ ਹੀ ਰਹਿਣ ਵਾਲੇ ਆ ਤੇ ਉਹਨਾਂ ਦਾ ਪਰਿਵਾਰ ਹੁਣੀ ਆਇਆ ਸੀਗਾ। ਅਸੀਂ ਉਹੀ ਗੱਲ ਕੀਤੀ ਹੈ ਸਾਰੀ ਕਿ ਜਿਵੇਂ ਵੀ ਹੋਏਗੀ, ਬਸ ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇਹ ਜਿਹੜੇ ਜਿਹੜੀ ਜਾਨ ਚਲੀ ਗਈ ਉਹ ਖੇਡ ਤਾਂ ਹੈ ਨਹੀਂ, ਉਹ ਵੀ ਕਿਸੇ ਪਰਿਵਾਰ ਦੀ ਸੀਗੀ, ਉਹਦੀ ਵੀ ਛੋਟੀ ਜਿਹੀ ਬੇਟੀ ਹੈ।
ਹੂੰ।
ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ।
ਜਿਹੜੇ ਜ਼ਖਮੀ ਹੋਏ ਠੀਕ ਨੇ ਵੈਸੇ?
ਨਹੀਂ ਨਹੀਂ, ਉਹਨਾਂ ਦੀ ਵੀ ਹਾਲਤ ਗੰਭੀਰ ਹੈ, ਕਾਫੀ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਅੱਛਾ ਜੀ।
ਪਤਾ ਨਹੀਂ ਜਿਹਦੀ ਛੋਟੀ ਬੇਟੀ ਕਿਹਾ ਤੁਸੀਂ, ਉਹ ਕਿਵੇਂ ਜਾਣਦੇ ਹੋ, ਕਿਵੇਂ ਲੋਕਲ ਸੀ, ਕਿਵੇਂ ਜੀ ਉਹ?
ਹਾਂਜੀ, ਨਹੀਂ ਜੀ, ਉਹਦੇ ਜਿਹੜਾ ਮੋਬਾਈਲ ਸੀ ਨਾ ਜੀ, ਮੋਬਾਈਲ ਤੇ ਛੋਟੀ ਗੁੜੀਆ ਦੀ ਉਹਦੀ ਫੋਟੋ ਲੱਗੀ ਹੋਈ ਸੀ, ਉਸ ਤੋਂ ਪਤਾ ਚੱਲਿਆ ਕਿ ਉਹਦੀ ਛੋਟੀ ਗੁੜੀਆ ਹੈਗੀ ਹੈ। ਨਾ ਅਸੀਂ ਫੋਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ ਮਗਰ ਫੋਨ ਖੁੱਲਿਆ ਨਹੀਂ। ਇੱਕ ਫੋਨ ਸੀਗਾ, ਇੱਕ ਸੋਨੇ ਦੀ ਚੈਨ ਸੀਗੀ, ਉਹ ਅਸੀਂ ਪੁਲਿਸ ਨੂੰ ਹੈਂਡਓਵਰ ਕਰਤੀ।
ਓਕੇ ਸਰ, ਕੀ ਹੋਇਆ ਉਰੇ?
ਠੀਕ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਕਾਰ ਦਾ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਪਹੁੰਚੇ ਸੀ ਸਮੇਤ ਪੁਲਿਸ ਪਾਰਟੀ ਤੇ ਮੌਕਾ ਆ ਕੇ ਦੇਖਿਆ, ਇੱਕ ਕਰੇਟਾ ਕਾਰ ਹੈ, ਉਹਦਾ ਐਕਸੀਡੈਂਟ ਹੋਇਆ ਐਕਟਿਵਾ ਸਕੂਟੀ ਨਾਲ ਦੋਵਾਂ ਨਾਲ।
ਓਕੇ ਜੀ।
ਇੱਕ ਇਲੈਕਟ੍ਰਿਕ ਸਕੂਟੀ ਹੈ, ਉਹ ਤੇ ਲੜਕੀ ਸੀ, ਲੜਕੀ ਦੀ ਡੈਥ ਹੋ ਗਈ ਮੌਕੇ ਤੇ, ਉਹਦੀ ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ। ਲੜਕਾ ਜਿਹੜਾ ਇੱਥੇ ਮਨਾਲ ਦੇ ਮਹੱਲੇ ਦਾ ਹੀ ਹੈ, ਉਹ ਇੰਜਰਡ ਹੋ ਗਿਆ ਸੀਗਾ, ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਇਲਾਜ ਵਾਸਤੇ।
ਅਹ ਜਿਹੜੀ ਲੜਕੀ ਦੱਸ ਰਹੇ ਇਕੱਲੀ ਸੀ ਕਿਉਂਕਿ?
ਲੜਕੀ ਇਕੱਲੀ ਸੀ।
ਓਕੇ, ਡੈਥ ਇੱਕ ਕੁੜੀ ਦੀ ਹੋਈ ਹੈ।
ਡੈਥ ਇੱਕ ਕੁੜੀ ਦੀ ਹੋਈ ਹੈ।
ਕੁਝ ਲੱਗਿਆ ਪਤਾ ਵੀ ਕੁੜੀ ਕਿਹੜੀ ਜਗ੍ਹਾ ਦੀ ਸੀਗੀ?
ਇਹ ਕੁੜੀ ਦਾ ਇਹਦਾ ਲਾਇਸੈਂਸ ਮਿਲਿਆ ਉਹਦਾ, ਚੰਡੀਗੜ੍ਹ ਦਾ ਆ ਰਿਹਾ, ਉਹ ਵੈਰੀਫਾਈ ਕਰਦੇ ਆ।
ਤੇ ਜਿਹੜਾ ਜਿਹੜਾ ਮੁੰਡਾ ਜਿਹਦਾ ਤੁਸੀਂ ਕਹਿ ਰਹੇ ਹੋ, ਉਹ ਕਿਵੇਂ, ਉਹਦੀ ਤਬੀਅਤ ਠੀਕ ਹੈ ਜੀ?
ਮੁੰਡਾ ਉਹਦੀ ਤਬੀਅਤ ਠੀਕ, ਹੁਣ ਜਾ ਕੇ ਉਹ ਅਜੇ ਹਸਪਤਾਲ ਦਾਖਲ ਹੈ, ਇਲਾਜ ਚੱਲ ਰਿਹਾ ਉਹਦਾ।
ਅੱਛਾ ਜੀ।
ਉਹਦਾ ਅਸੀਂ ਪਤਾ ਕਰਨਾ।
ਉਹ ਲੋਕਲ ਹੀ ਸੀਗਾ ਜੀ?
ਉਹ ਲੋਕਲੀ ਨਾਲ ਦੇ ਮਹੱਲੇ ਦਾ ਹੀ।